ਸੱਚੇ ਪਿਤਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚਵੀਏ ਕਣਕਪੁਰ ਵਾਸੀ ਜੀ ਦਾ ਜੈਕਾਰਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬ ਹਰ ਸੰਗਤ ਜੀਓ, ਅੱਜ ਪੰਜੀ ਪੋਹ ਆ, ਕਣਕਪੁਰੀ ਦੇ ਖੇਤਾਂ ਦੇ ਵਿੱਚ Nehklank ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਦਰ ਘਰ ਦਰ ਦੁਆਰੇ ਤੇ ਚਰਨ ਕਮਲਾਂ ਦੇ ਵਿੱਚ ਆਪ ਸਰਬ ਹਰ ਸੰਗਤ ਪੁੱਜੇ ਹੋ। ਇੱਕ ਪੱਤਰਕਾ ਆਪਾਂ ਪੜਾਂਗੇ, ਜਨਮ ਸਾਖੀ ਪੜਾਂਗੇ, ਜਿਹੜਾ ਆਪਣਾ ਇਤਿਹਾਸ ਹੈ ਉਸ ਨੂੰ ਜਾਣਾਂਗੇ। ਪੰਜੀ ਪੋਹ ਪਿੰਡ ਘਵਿੰਡ ਦੇ ਵਿੱਚ, ਕਣਕਪੁਰੀ ਦੇ ਵਿੱਚ ਜੋ ਪੂਰਬ ਸਮਾਂ ਬੀਤਿਆ, ਸੱਚੇ ਪਿਤਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇਹ ਕਰਕੇ ਹਾਜ਼ਰ ਪ੍ਰਗਟ ਪ੍ਰਤੱਖ ਬੈਠੇ ਹੋਏ ਸੀ, ਚੌਵੀਂ ਅਵਤਾਰ। ਔਰ ਸੰਗਤਾਂ ਵੀ ਕਣਕਪੁਰੀ ਦੇ ਵਿੱਚ ਸੱਚੇ ਪਾਤਸ਼ਾਹ ਜੀ ਜੀ ਦੇ ਚਰਨਾਂ ਦੇ ਵਿੱਚ ਪਹੁੰਚੀਆਂ ਹੋਈਆਂ ਸਨ। ਇੱਕੀ ਸਾਲ ਹੋਰ ਪਿੱਛੇ ਸਮਾਂ ਜੋੜ ਲਈਏ, ਵੀਹ ਸੌ ਇੱਕੀ ਬਿਕਰਮੀ, ਬਿਆਸੀ ਸਾਲ ਬਣ ਗਏ ਅੱਜ ਤੋਂ ਪਹਿਲਾਂ ਜੋ ਸਮਾਂ ਬੀਤਿਆ। ਬਿਆਸੀ ਸਾਲ ਪਹਿਲਾਂ ਜੋ ਪੂਰਬ ਸਮਾਂ ਬੀਤਿਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪਿੰਡ ਘਵਿੰਡ ਦੇ ਵਿੱਚ ਪ੍ਰਗਟ ਤੇ ਪ੍ਰਤੱਖ ਔਰ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਸੀ, ਸ਼ਬਦ ਪੜ੍ਹ ਰਹੀਆਂ ਸੀ ਔਰ ਸੱਚੇ ਪਾਤਸ਼ਾਹ ਸਿੰਘਾਸਨ ਦੇ ਉੱਪਰ ਚੌਂਕੜਾ ਮਾਰ ਕੇ ਬੈਠੇ ਹੋਏ ਸੀ। ਅੱਜ ਪਰਮੇਸ਼ਰ ਦੀ ਯਾਦ ਦੇ ਵਿੱਚ ਕਣਕਪੁਰੀ ਤੇ ਆਪਾਂ ਨਹੀਂ ਪਹੁੰਚ ਸਕਦੇ, ਕਿਉਂਕਿ ਪਰਮੇਸ਼ਰ ਨੇ ਆਪ ਹੀ ਲਿਖਵਾ ਦਿੱਤਾ ਕਿ ਕਣਕਪੁਰੀ ਨੂੰ, ਘਵਿੰਡ ਨੂੰ ਸੰਗਤ ਦੂਰੋਂ ਬਹਿ ਕੇ ਕਰੋ ਪ੍ਰਣਾਮ, ਦੂਰੋਂ ਹੀ ਨਮਸਕਾਰ ਕਰਕੇ ਮੁੜਿਆ ਕਰੋ, ਨਜ਼ਰੋਂ ਪਰੇ ਘਵਿੰਡ ਹਟਾਇਆ। ਲੇਕਿਨ ਕਣਕਪੁਰੀ ਦੇ ਖੇਤਾਂ ਦੇ ਵਿੱਚ ਆਪਾਂ ਬੈਠੇ ਹੋਏ ਹਾਂ ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਮਹਾਨ ਖੇਲ ਇਸ ਧਰਤੀ ਤੇ ਕੀਤਾ ਹੈ। ਹਰ ਸੰਗਤ ਜੀ, ਔਰ ਅੱਜ ਕਿੰਨਾ ਸਮਾਂ ਬੀਤਿਆ ਔਰ ਉਸ ਦੇ ਬਾਅਦ ਪੰਜੀ ਪੋਹ ਦਾ ਦਿਨ ਔਰ ਸੰਗਤਾਂ ਸੱਚੇ ਪਾਤਸ਼ਾਹ ਦੀ ਯਾਦ ਦੇ ਵਿੱਚ ਬੈਠੀਆਂ, ਆਪਣੇ ਪ੍ਰੀਤਮ ਦੀ ਯਾਦ। ਬੇਦਬਾਨਾ ਪਰਮੇਸ਼ਰ ਬਣਾਉਂਦਾ ਹੈ ਔਰ ਆਪ ਹੀ ਸਾਰੀ ਖੇਲ ਕਰਨ ਵਾਲਾ ਹੈ। ਸੱਚੇ ਪਾਤਸ਼ਾਹ ਜੀ ਨੇ ਲਿਖਤ ਦੇ ਵਿੱਚ ਵੀ ਲਿਖਾਇਆ ਹੈ ਕਿ ਜਿਸ ਨੂੰ ਮੈਂ ਆਪਣੇ ਦਰ ਦੁਆਰੇ ਤੇ ਲਿਆਵਾਂ ਉਹੀ ਆਊਗਾ, ਦੂਸਰਾ ਨਹੀਂ, ਦੂਜਾ ਮੇਰੇ ਦਰ ਦੁਆਰੇ ਤੇ ਨਹੀਂ ਆ ਸਕਦਾ, ਬਿਨ ਮੇਰੀ ਕਿਰਪਾ ਨਹੀਂ ਪਹੁੰਚ ਸਕਦਾ। ਭਗਵਾਨ ਜੀ ਦੇ ਚਰਨਾਂ ਦੇ ਵਿੱਚ ਪੱਤਰ ਮਹਾਰਾਜ ਪੂਰਨ ਸਿੰਘ ਜੀ ਨੇ ਲਿਖਿਆ। ਚਿੱਠੀ ਤੋਂ ਆਪਾਂ ਸ਼ੁਰੂ ਕਰਾਂਗੇ, ਉਸ ਤੋਂ ਬਾਅਦ ਜਨਮ ਸਾਖੀ ਪੜਾਂਗੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀਓ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀਓ, ਕਿ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੁਸੀਂ ਘਵਿੰਡ ਦੇ ਵਿੱਚ ਪ੍ਰਗਟ ਤੇ ਪ੍ਰਤੱਖ ਬੈਠੇ ਹੋ ਜੀ, ਔਰ ਮੈਂ ਆਪ ਜੀ ਨੂੰ ਮੁੱਖ ਰੱਖ ਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਲਿਖ ਕੇ ਭੇਜ ਰਿਹਾ। ਜਿਸ ਤਰ੍ਹਾਂ ਹਰ ਸੰਗਤ ਜੀਓ ਸਾਹਮਣੇ ਆਪਾਂ ਇੱਕ ਦੂਜੇ ਦੇ ਬੈਠੇ ਹੋਏ, ਹਰ ਸੰਗਤ ਜੀਓ ਕੇ ਸਾਹਮਣੇ, ਇਸ ਤਰ੍ਹਾਂ ਹੀ ਮਹਾਰਾਜ ਪੂਰਨ ਸਿੰਘ ਜੀ ਲਿਖ ਰਹੇ ਹਨ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀਓ, ਕਿ ਮੈਂ ਤੁਹਾਨੂੰ ਹਾਜ਼ਰ ਹਜ਼ੂਰ ਸਾਹਮਣੇ ਮੰਨ ਕੇ ਔਰ ਮੈਂ ਬੇਨਤੀ ਲਿਖ ਰਿਹਾ। ਇਸ ਦੇ ਉੱਪਰ ਜੋ ਵਿਚਾਰ ਹੈ ਕਿ ਜੈਕਾਰਾ ਲਿਖ ਕੇ ਭੇਜਿਆ ਜਾਂ ਦੱਸਿਆ ਪਹਿਲੀ ਵਾਰੀ ਨਹੀਂ, ਸਭ ਤੋਂ ਪਹਿਲਾਂ ਜੈਕਾਰਾ ਜਿਹੜਾ ਹੈ, ਜਿਹੜਾ ਨਾਮ ਹੈ, ਸੰਤ ਸਤਿਗੁਰੂ ਬਾਬਾ ਮਣੀ ਸਿੰਘ ਜੀ ਨੂੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਪਿੰਡ ਘਵਿੰਡ ਕਣਕਪੁਰੀ ਸੱਦ ਕੇ ਸਭ ਤੋਂ ਪਹਿਲਾਂ ਨਾਮ ਦੀ ਦਾਤ ਦਿੱਤੀ ਔਰ ਉਹਨਾਂ ਨੂੰ ਸਭ ਤੋਂ ਪਹਿਲਾਂ ਸਿੱਖ ਨਵਾਜਿਆ ਔਰ ਸਤਿਗੁਰੂ ਦੀ ਪਦਵੀ ਦਿੱਤੀ। ਔਰ ਲਿਖਤਾਂ ਦੇ ਵਿੱਚ ਆ ਕਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰੀ ਵਿੱਚ ਜਾਮਾ ਪਾਏ, ਸਿੱਖ ਚਰਨੀ ਲਾਏ, ਆਪ ਆਪਣਾ ਨਾਮ ਦਿੱਤਾ, ਆਪ ਆਪਣੇ ਨਾਮ ਦੀ ਦਾਤ ਝੋਲੀ ਪਾਏ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਪ੍ਰਗਟ ਤੇ ਪ੍ਰਤੱਖ ਤੇ ਚਰਨਾਂ ਦੇ ਵਿੱਚ ਬੇਨਤੀ ਵਾਸਤੇ ਪੱਤਰ ਲਿਖਿਆ। ਵੱਲੋਂ ਆਪ ਜੀ ਦਾ ਚਰਨ ਸੇਵਕ ਪੂਰਨ ਸਿੰਘ, ਕਿ ਮੈਂ ਆਪ ਜੀ ਦਾ ਚਰਨ ਸੇਵਕ ਹਾਂ। ਸੱਚੇ ਪਿਤਾ ਜੀ, ਮੇਰੀ ਤਰਫੋਂ ਆਪ ਦੇ ਚਰਨ ਕਮਲਾਂ ਉੱਪਰ ਹੱਥ ਜੋੜ ਕਰ ਨਮਸਕਾਰ ਪ੍ਰਵਾਨ ਹੋਵੇ। ਮਹਾਰਾਜ ਪੂਰਨ ਸਿੰਘ ਜੀ ਲਿਖ ਰਹੇ ਹਨ ਕਿ ਤੁਸੀਂ ਮੇਰੇ ਸੱਚੇ ਪਿਤਾ ਜੀ ਔਰ ਆਪ ਜੀ ਦੇ ਚਰਨ ਕਮਲਾਂ 'ਚ ਹੱਥ ਜੋੜ ਕੇ ਨਮਸਕਾਰ ਮੇਰੀ ਪ੍ਰਵਾਨ ਹੋਵੇ। ਸਮਝਣਾ ਹੈ, ਵਿਚਾਰਨਾ ਹੈ, ਅਮਲ ਕਰਨਾ ਹੈ, ਸਿੱਖਿਆ ਲੈਣੀ ਹੈ ਔਰ ਇਹ ਸੱਤ ਤੇ ਸੱਚ ਦਾ ਮਾਰਗ ਹੈ ਔਰ ਸੱਤ ਸੱਚ ਹੀ ਰਹਿਣਾ ਹੈ। ਅਤੇ ਮਾਤਾ ਸਾਹਿਬਾਨ ਔਰ ਸਾਹਿਬਜ਼ਾਦਿਆਂ ਨੂੰ ਹੱਥ ਜੋੜ ਕਰ ਨਮਸਕਾਰ ਪ੍ਰਵਾਨ ਹੋਵੇ ਜੀ। ਕਿ ਮਾਤਾ ਸਾਹਿਬਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਘਰੋਂ ਮਾਤਾ ਜੀ, ਉਹਨਾਂ ਨੂੰ ਔਰ ਸਾਹਿਬਜ਼ਾਦੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਸਾਹਿਬਜ਼ਾਦੇ, ਪੰਜ ਸਾਹਿਬਜ਼ਾਦੇ, ਔਰ ਉਹਨਾਂ ਨੂੰ ਹੱਥ ਜੋੜ ਕਰ ਨਮਸਕਾਰ ਪ੍ਰਵਾਨ ਹੋਵੇ। ਅਤੇ ਤਮਾਮ ਸੰਗਤ ਅਤੇ ਸਿੱਖੋਂ ਸੇਵਕਾਂ ਮਾਈ ਭਾਈ ਨੂੰ ਹੱਥ ਜੋੜ ਕਰ ਨਿਮਰਤਾ ਸਹਿਤ ਫਤਿਹ ਪ੍ਰਵਾਨ ਹੋਵੇ, ਕਿ ਨਿਮਰਤਾ ਸਹਿਤ ਫਤਿਹ ਪ੍ਰਵਾਨ ਹੋਵੇ ਸਾਰਿਆਂ ਨੂੰ। ਸੱਚੇ ਪਿਤਾ ਜੀ, ਆਪ ਦੀ ਕਿਰਪਾਲਤਾ ਨਾਲ ਮੈਂ ਇਸ ਜਗ੍ਹਾ ਰਾਜੀ ਖੁਸ਼ੀ ਹਾਂ। ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਚਰਨਾਂ 'ਚ ਅਰਦਾਸ ਲਿਖ ਕੇ ਭੇਜੀ ਕਿ ਆਪ ਜੀ ਦੀ ਕਿਰਪਾ ਦੇ ਨਾਲ, ਕਿ ਤੁਹਾਡੀ ਕਿਰਪਾ ਦੇ ਨਾਲ, ਆਪ ਜੀ ਦੀ ਕਿਰਪਾ ਦੇ ਨਾਲ ਮੈਂ ਇਸ ਜਗ੍ਹਾ ਰਾਜੀ ਖੁਸ਼ੀ ਹਾਂ, ਕਿ ਰਾਜੀ ਹਾਂ, ਖੁਸ਼ੀ ਹਾਂ ਆਪ ਜੀ ਦੀ ਕਿਰਪਾ ਨਾਲ। ਅਤੇ ਆਪ ਨੇ ਆਪਣੇ ਬੱਚੇ ਉੱਤੇ ਦਇਆ ਤੇ ਮਿਹਰ ਦੀ ਇਸੇ ਤਰ੍ਹਾਂ ਕਿਰਪਾ ਕਰਨੀ ਜੀ, ਕਿ ਮੈਂ ਆਪ ਦਾ ਬੱਚਾ ਹਾਂ ਔਰ ਆਪ ਨੇ ਆਪਣੇ ਬੱਚੇ ਤੇ ਦਇਆ ਮਿਹਰ ਦੀ ਇਦਾਂ ਹੀ ਕਿਰਪਾ ਕਰਨੀ ਜਿਸ ਤਰ੍ਹਾਂ ਕਰ ਰਹੇ। ਦਾਤਾ ਜੀ, ਤੇ ਇਸ ਸੰਸਾਰ ਸਾਗਰ ਵਿੱਚ ਆਪ ਦੇ ਬਗੈਰ ਕਿਸੇ ਦਾ ਸਹਾਰਾ ਨਹੀਂ ਹੈ ਜੀ, ਕਿ ਆਪ ਦੇ ਬਿਨਾਂ ਕਿਸੇ ਦਾ ਇਸ ਸੰਸਾਰ ਸਾਗਰ ਦੇ ਵਿੱਚ ਦੋ ਜਹਾਨ ਜਿਤਨੀ ਵੀ ਰਚਨਾ ਹੈ, ਇਹ ਮਾਤ ਲੋਕ, ਇਹ ਸੰਸਾਰ ਸਾਗਰ ਇਸ ਨੂੰ ਵੀ ਕਿਹਾ ਗਿਆ ਕਿ ਕਿਸੇ ਦਾ ਵੀ ਨਹੀਂ ਸਹਾਰਾ ਹੈ, ਕਿਸੇ ਦਾ ਕੋਈ ਸਹਾਰਾ ਨਹੀਂ ਆਪ ਤੋਂ ਬਿਨਾਂ। ਮੇਰੀਆਂ ਦਿਲੀ ਸਦਰਾਂ ਤੇ ਆਸ਼ਾ ਇਹੀ ਹਨ। ਦਿਲ ਆਪਣੇ ਵੀ ਧੜਕਦਾ, ਦਿਲ ਧੜਕ ਰਿਹਾ ਨਾ ਆਪਣੇ ਸਰੀਰ ਦੇ ਵਿੱਚ, ਔਰ ਮਹਾਰਾਜ ਪੂਰਨ ਸਿੰਘ ਜੀ ਦੇ ਦਿਲ ਦੀ, ਉਹਨਾਂ ਦਾ ਦਿਲ, ਔਰ ਮਹਾਰਾਜ ਪੂਰਨ ਸਿੰਘ ਜੀ ਕੀ ਕਹਿ ਰਹੇ ਨੇ ਫਿਰ ਸੁਣ ਲਓ। ਮੇਰੀਆਂ ਦਿਲੀ ਸਦਰਾਂ ਤੇ ਆਸ਼ਾ ਇਹੀ ਹਨ ਕਿ ਮੈਂ ਆਪ ਦੇ ਚਰਨਾਂ ਦੀ ਸੇਵਾ ਕਰਾਂ। ਕਿ ਮੇਰੀਆਂ ਇਹ ਦਿਲੀ ਆਸ਼ਾ ਤੇ ਇਹੀ ਮੇਰੀ ਸਦਰ ਹੈ, ਸਦਰਾਂ ਨੇ ਮੇਰੇ ਦਿਲ ਦੀਆਂ ਕਿ ਆਪ ਦੀ ਸੇਵਾ ਕਰਾਂ ਮੈਂ।
ਤੇ ਆਪਣਾ ਜਨਮ ਸਫਲਾ ਕਰਾਂ। ਤੇ ਜਿਹੜਾ ਜਨਮ ਮੈਨੂੰ ਤੁਸੀਂ ਦਵਾਇਆ ਹੈ ਆਪਣੇ ਹੁਕਮ ਦੇ ਵਿੱਚ, ਜਦੋਂ ਲਿਖਤ ਚੱਲਦੀ ਕਿ ਜਿਸ ਨੂੰ ਗਾਇਆ ਕਿ ਵਸੇ ਪੁਰੀ ਘਨਕ, ਉਹ ਸੰਭਲ ਦਾ ਮਾਲਕ ਬੇਪਰਵਾਹੀਆ, ਜਿਸ ਪੂਰਨ ਦੀ ਪੂਰਨ ਬਣਾਈ ਬੰਤ। ਆਪਣੇ ਸਿੱਖ ਦੀ ਪਰਮੇਸ਼ਰ ਆਪ ਬੰਤ ਬਣਾਉਂਦਾ ਹੈ, ਪਰਮੇਸ਼ਰ ਹੀ ਘਾੜਨਾ ਕੱਢਦਾ। ਤੇ ਆਪਣਾ ਜਨਮ ਸਫਲਾ ਕਰਾਂ, ਮਗਰ ਤੁਹਾਡਾ ਭਾਣਾ ਮਿੱਠਾ ਲੱਗ ਰਿਹਾ ਹੈ, ਕਿ ਜੋ ਤੁਹਾਡਾ ਭਾਣਾ ਹੈ ਉਹ ਮੈਨੂੰ ਮਿੱਠਾ ਲੱਗ ਰਿਹਾ। ਜਿਸ ਜਗ੍ਹਾ ਆਪ ਰੱਖੋ ਉਸੇ ਜਗ੍ਹਾ ਰਹਿਣਾ ਹੈ ਜੀ, ਕਿ ਜਿੱਥੇ ਤੁਸੀਂ ਰੱਖੋ ਉੱਥੇ ਹੀ ਰਹਿਣਾ ਹੈ ਤੁਹਾਡੇ ਭਾਣੇ ਦੇ ਵਿੱਚ, ਔਰ ਤੁਹਾਡਾ ਭਾਣਾ ਮਿੱਠਾ ਲੱਗ ਰਿਹਾ ਮੈਨੂੰ।